ਆਪਾਂ ਤਾਂ ਆਊਟਡੋਰ ਦੀ ਵੀਡੀਓ ਪਾਈ ਸੀ, ਬਹੁਤ ਕਮੈਂਟ ਆਏ ਵੀ ਸਾਨੂੰ ਇਨਡੋਰ ਦਾ ਵੀ ਦੱਸੋ। ਅੱਜ ਤੁਹਾਨੂੰ ਇਨਡੋਰ ਦੀ ਆਪਾਂ ਸਰਵਿਸ ਕਰਕੇ ਦਿਖਾਉਂਦੇ ਹਾਂ ਕਿ ਕਿਵੇਂ ਕਰਨੀ, ਕਿਵੇਂ ਖੋਲ੍ਹਦੇ। ਇਹਦੇ ਸਾਰੇ ਨਟ ਖੋਲ੍ਹ ਕੇ ਆਪਾਂ ਇਹਦਾ ਜਿਹੜਾ ਕਵਰ ਹੈ ਉਹ ਆਪਾਂ ਪੂਰਾ ਲਾਹ ਲੈਂਦੇ ਹਾਂ। ਬਾਈ ਪੂਰੇ ਪੂਰੇ ਇਸ ਤੋਂ ਅੱਗੇ ਆਹ ਦੇਖਦੇ ਤੁਹਾਨੂੰ ਇਨਡੋਰ ਦਾ ਹਾਲ। ਇਹ ਜਿਹੜਾ ਛੱਤ ਵਾਲਾ ਪੱਖਾ ਆਪਾਂ AC ਦੇ ਨਾਲ ਚਲਾਉਂਦੇ ਆ, ਉਹਦਾ ਕਰਕੇ ਇੰਨਾ ਬੁਰਾ ਹਾਲ ਹੋ ਜਾਂਦਾ। ਇਹਨੂੰ ਕੀ ਕਰਨਾ, ਜੇ ਤੁਸੀਂ ਪਾਣੀ ਨਾਲ ਲਾਓਗੇ ਤਾਂ ਇਹ ਤੇ ਯਾਨੀ ਕਿ ਵਿੱਚ ਦੀ ਟਪਾਉਣਾ ਪਊ ਆਪਾਂ ਨੂੰ। ਇੱਧਰੋਂ ਵੀ ਪਿੱਛੇ ਤਿੰਨ ਕੋਇਲ ਹੁੰਦੇ ਆ, ਤਿੰਨੇ ਪ੍ਰੋਪਰ ਸਾਫ਼ ਕਰਨੇ ਜ਼ਰੂਰੀ ਹੈ। ਨਹੀਂ ਕਈ ਵਾਰ ਦੋਨੇ ਆਪਾਂ ਮੂਹਰੋਂ ਸਾਫ਼ ਕਰ ਦਈਏ ਤੇ ਮਗਰੋਂ ਬੰਦ ਰੱਖ ਦਈਏ, ਉਹ ਵੀ ਨਹੀਂ। ਜਿਹੜਾ ਬਲੋਰ ਹੈ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਰੇਤਾ। ਇਹਨੂੰ ਕੀ ਕਰਨਾ ਆਪਾਂ, ਆਹ ਦੰਦਾਂ ਵਾਲੇ ਬੁਰਸ਼ ਲੈ ਲੈਣਾ, ਇਹਦੇ ਨਾਲ ਇਸ ਤਰ੍ਹਾਂ ਇਹਨੂੰ ਲਾਹ ਲੈਣਾ, ਠੀਕ ਹੈ। ਜਿਹੜਾ ਵੀ ਜਿੰਨਾ ਵੀ ਰੇਤਾ ਹੈ ਇਹਨੂੰ ਲਾਹ ਕੇ ਤੁਸੀਂ ਕੌਲੀ ਦੇ ਵਿੱਚ ਪਾ ਲਓ, ਠੀਕ ਹੈ। ਆਹ ਗੰਨ ਫੜਾਈ। ਤੇ ਜਿਹੜਾ ਜੰਮਿਆ ਹੁੰਦਾ ਜੇ ਆਪਾਂ ਨੂੰ ਨਹੀਂ ਲਹਿੰਦਾ ਤੇ ਆਹ ਗੰਨ ਆ ਜਿਹੜੀ ਆਪਾਂ ਉਹਨੂੰ ਤਿਰਛਵੀਂ ਫੜਨਾ ਇਸ ਲੋਟ, ਤਾਂ ਤੋਂ ਥੱਲੇ ਨੂੰ ਮਾਰਨੀ, ਜਿਹੜਾ ਰੇਤਾ ਵਿੱਚ ਦੀ ਨਾ ਲੰਘੇ, ਜਿਹੜਾ ਆਪਣੇ ਥੱਲੇ ਦੀ ਕ੍ਰੋਸ ਕਰੇ। ਤੇ ਇਸੇ ਤਰ੍ਹਾਂ ਹੀ ਇਸ ਕੋਇਲ ਨੂੰ, ਇਸੇ ਤਰ੍ਹਾਂ ਹੀ ਮਗਰਲੇ ਕੋਇਲ ਨੂੰ ਸਾਫ਼ ਕਰਨਾ। ਜੇ ਤੁਸੀਂ ਬੁਰਸ਼ ਨਾਲ ਕਰ ਸਕਦੇ ਹੋ, ਤੁਹਾਡੇ ਕੋਲ ਟਾਈਮ ਹੈ, ਤਾਂ ਬੁਰਸ਼ ਨਾਲ ਤੁਸੀਂ ਪਹਿਲਾਂ ਇਹਨੂੰ ਸਾਰੇ ਜੋ ਜਾਲੇ ਜਾਂ ਕੁਛ ਵੀ ਇਹਨੂੰ ਸਾਫ਼ ਕਰ ਲੈਣਾ, ਕਿਉਂਕਿ ਜਿਹੜਾ ਰੇਤਾ ਹੈ ਆਪਾਂ ਨੂੰ ਵਿੱਚ ਦੀ ਟਪਾਉਣ ਦੀ ਲੋੜ ਨਾ ਪਵੇ। ਇਸ ਤਰ੍ਹਾਂ ਇਹ ਸਾਰਾ ਸਾਫ਼ ਹੋ ਜਾਂਦਾ। ਤੇ ਬਾਕੀ ਮੇਨ ਚੀਜ਼ ਹੁੰਦੀ ਹੈ ਇਹਦੇ ਵਿੱਚ ਆਹ ਆਪਣਾ ਪਾਵਰ ਸਪਲਾਈ। ਇਹਦੇ ਤੇ ਤੁਸੀਂ ਇਹਨੂੰ ਲਿਫਾਫੇ ਨਾਲ ਵੀ ਕਵਰ ਕਰ ਸਕਦੇ ਹੋ ਤੇ ਜਾਂ ਜਿਹੜਾ ਆਪਾਂ ਉੱਤੇ ਕਵਰ ਚੜਾਉਂਦੇ ਹਾਂ, ਕਵਰ ਨੂੰ ਇਸ ਤਰ੍ਹਾਂ ਮੋੜ ਕੇ ਇੱਥੇ ਨੱਪ ਲਓ, ਉਂਗਲਾਂ ਦੇ ਨਾਲ ਵਿੱਚ ਹੋ ਜਾਂਦਾ ਤੇ ਆਪਾਂ ਪਾਣੀ ਇੱਥੇ ਮਾਰ ਸਕਦੇ ਹਾਂ। ਜਦੋਂ ਤਾਂ ਆਪਾਂ ਪ੍ਰੋਪਰ ਪਾਣੀ ਮਾਰਤਾ, ਉਸ ਤੋਂ ਬਾਅਦ ਥੱਲੇ ਪਾਣੀ ਆ ਬਲੋਰ ਦੇ ਉੱਤੇ ਚੰਗੀ ਤਰ੍ਹਾਂ ਪਾਣੀ ਮਾਰਨਾ, ਜਿਹਦੇ ਨਾਲ ਆਪਣਾ ਬਲੋਰ ਅੰਦਰੋਂ ਪੂਰਾ ਸਾਫ਼ ਹੋ ਜਾਊਗਾ। ਤੇ ਬਾਕੀ ਤੁਹਾਨੂੰ ਸਰਵਿਸ ਕਰਕੇ ਨਾਲ ਵੀਡੀਓ ਜੋੜਾਂਗੇ ਕਿ ਕਿਸ ਤਰ੍ਹਾਂ ਬਣਿਆ। ਤੁਸੀਂ ਆਪਾਂ ਪਹਿਲਾਂ ਦੇਖਿਆ ਹੀ ਹੈ ਹਾਲ, ਤੇ ਆਪਣਾ ਸਰਵਿਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ।
ਪਾਣੀ ਰੋਕ ਦੇ, ਉਧਰ ਮੋਟਰ ਬੰਦ ਕਰ ਦੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਉਹੀ AC ਆਪਣਾ ਜਿਹੜਾ ਉਹ ਸੀਗਾ ਸਰਵਿਸ ਹੋ ਕੇ ਤਿਆਰ ਹੋ ਚੁੱਕਿਆ। ਅੰਦਰ ਬਲੋਅਰ ਦੀ ਸਫਾਈ ਦੇਖ ਸਕਦੇ ਹੋ ਤੁਸੀਂ, ਦੇਖੋ ਜੀ, ਬਿਲਕੁਲ ਸਾਫ਼ ਹੈ। ਕਿਤੇ ਵੀ ਇੰਡੋਰ ਦੇ ਵਿੱਚ ਆਪਾਂ ਨੂੰ ਰੇਤਾ ਨਹੀਂ ਦਿਖ ਰਿਹਾ। ਲਓ ਜੀ, ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਕਰਿਓ। ਕੋਈ ਵੀ ਬਿਜਲੀ ਦਾ ਵਾਸ਼ਿੰਗ ਮਸ਼ੀਨ ਹੋ ਗਿਆ, AC ਹੋ ਗਏ, ਕਿਸੇ ਵੀ ਚੀਜ਼ ਬਾਰੇ ਜਾਣਕਾਰੀ ਲਈ ਸਾਨੂੰ ਮੈਸੇਜ ਕਰ ਸਕਦੇ ਹੋ ਤੇ ਆਪਣੇ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।